ਲਓ ਜੀ, ਡੀਸੀ ਦਫ਼ਤਰ ਮੋਗਾ ਪਹੁੰਚ ਚੁੱਕੇ ਆ। ਦੇਖੋ, ਇਧਰ ਜਾਮ ਲੱਗ ਗਿਆ।
ਆਉਂਦੇ ਆ, ਕਾਫਲਾ ਆਉਂਦਾ ਉਹ।
ਉਹ ਪਿੱਛੇ ਤੋਂ ਵੱਡਾ ਕਾਫਲਾ ਆ ਰਿਹਾ। ਮੈਂ ਕਿਹੜਾ ਇਹ ਨਿਹਾਲੇ ਵਾਲੇ ਜਿਹੜੇ ਤੁਰੇ ਉਹੀ ਆ ਹਨਾ। ਹੁਣ ਆਇਆ ਕਾਫਲਾ ਦਾ ਫਿਰ ਤਾਂ ਵੱਡਾ।
ਆ ਬਾਈ, ਆ ਗਿਆ ਕਾਫਲਾ।
ਕਾਫਲਾ ਆ ਗਿਆ ਭਾਈ ਵੱਡਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਕਾਫਲਾ ਪਹੁੰਚ ਚੁੱਕਿਆ ਡੀਸੀ ਦਫ਼ਤਰ ਮੋਗਾ।
ਕੱਟ ਬਣਾ ਕੇ ਪਾਉਣਾ। ਉੱਥੇ ਆ ਜਾ।
ਆਹ ਫਿਰੋਜ਼ਪੁਰ ਰੋਡ ਆ ਜੀ।
ਹੈਲੋ, ਹਾਂ ਹਾਂ, ਕਿੱਥੋਂ?
ਕਾਫਲਾ ਬਹੁਤ ਵੱਡਾ ਆ ਰਿਹਾ।
ਕਿਹੜੀ ਆ?
ਜਾਮ ਲੱਗ ਚੁੱਕਿਆ।
ਕੀ ਹੋਇਆ ਉਹਨੂੰ? ਸਵਾਰੀਆਂ ਵਾਲੀ ਆ ਕਿ ਦੂਜੀ ਆ?
ਚੱਲ ਪਿਆ ਜੀ, ਝੁੱਟ ਕੰਧਾਂ ਟੱਪਣ ਲੱਗ ਗਏ।
ਤੇ ਆ ਜਾ, ਮੈਂ ਥੋੜੇ ਟਾਈਮ ਲੈ ਆਉਂਦੇ ਆ।
ਕੰਧਾਂ ਟੱਪ ਗਏ ਉਹਦੇ, ਅੱਧੇ ਬੰਦੇ ਦਾ ਕੰਧਾ ਟੱਪ ਗਏ।
ਹਾਂਜੀ ਹਾਂਜੀ।
ਲਓ ਜੀ, ਦਿਖਾਉਣੇ ਆ ਤੁਹਾਨੂੰ ਹੁਣ ਕੰਧਾਂ ਟੱਪਦੇ।
ਹਾਂਜੀ ਹਾਂਜੀ, ਕੀ ਹਾਲ ਆ ਜੀ? ਵਧੀਆ ਜੀ।
ਮੂਹਰੇ ਤਾਂ ਪੁਲਿਸ ਵਾਲੇ ਖੜੇ ਆ ਤੈਨਾਤ ਹੋਏ।
ਆ ਗਿਆ ਮੈਂ, ਆ ਗਿਆ ਵਾ ਮੈਂ, ਜਲਦੀ ਆ।
ਕੱਲਾ ਟੱਪ ਗਿਆ, ਕੱਲਾ ਨਾ ਟੱਪੇ ਬਾਬਾ ਜੀ।
ਲਓ ਜੀ, ਕਿਸਾਨ ਟੱਪ ਰਹੇ ਆ ਕੰਧਾਂ। ਮੂਹਰੇ ਪੁਲਿਸ ਮੁਲਾਜ਼ਮ ਖੜੇ ਆ, ਉਹ ਟੱਪਣ ਨਹੀਂ ਦੇ ਰਹੇ। ਉਹ ਬੰਦੇ ਨੂੰ ਲੈ ਗਏ ਅਰੈਸਟ ਕਰਕੇ।
ਕੋਈ ਨਾ ਦੂਜੇ ਟੱਪ ਲਾਂਗੇ। ਯਾਰ ਤੁਸੀਂ ਤਾਂ ਤੁਹਾਨੂੰ ਤਾਂ ਪਤਾ ਹੀ ਹੈ ਬਾਹਲਾ ਧੱਕਾ ਬਾਹਰ ਕੋ ਕਰਦਾ ਨਹੀਂ, ਸਾਡਾ ਬਾਹਰ ਰੌਲਾ ਪਾਇਆ ਕੁਛ ਨਹੀਂ ਕਰਦਾ।
ਗਾਂ ਬਾਜ ਤਾਂ ਤਾਂ ਤੱਕ ਜਾਂਦੀ ਹੈ ਇਹਦੇ ਬਾਹਰ ਲਾਉਣੇ ਨਹੀਂ ਜਾਂਦਾ।
ਅੱਛਾ।
ਇਹਨਾਂ ਦੀ ਵੀ ਡਿਊਟੀ ਆ।
ਅਸੀਂ ਠੀਕ ਹੈ।
ਰਲ ਮਿਲ ਕੇ ਸਾਰਾ ਕੁਝ ਚੱਲਦਾ। ਹਾਂ, ਬਾਜ ਤਾਂ ਪਹੁੰਚ ਹੀ ਜਾਣੀ ਆ।
ਪਤਾ ਤਾਂ ਸਾਰਾ ਹੀ ਹੁੰਦਾ।
ਸਤਿ ਸ੍ਰੀ ਅਕਾਲ।
ਸਾਰੇ ਇਕੱਠੇ ਵੜ ਜਾਓ, ਇਕੱਠੇ ਵੜ ਜਾਓ।
ਲਓ ਜੀ, ਧੱਕਾ ਮੁੱਕੀ ਚੱਲ ਵੀ ਪੂਰੀ। ਪੂਰੇ ਮੁਲਾਜ਼ਮ ਖੜੇ ਆ, ਟੱਪਣ ਨਹੀਂ ਦੇ ਰਹੇ ਉਹ, ਪਰ ਕਿਸਾਨ ਕੰਧਾਂ ਟੱਪ ਰਹੇ ਆ। ਧੱਕਾ ਮੁੱਕੀ ਚੱਲ ਰਹੀ ਆ ਜੀ ਪੂਰੀ। ਬਾਬਾ ਅੜ ਰਿਹਾ ਜੀ ਪੂਰਾ, ਬਾਬਾ ਪੂਰਾ ਖੈਬੜ ਰਿਹਾ।
ਉਹ ਨਹੀਂ, ਉਹਦਾ ਨੌਕਰੀ ਦਾ ਮਸਲਾ।
ਉਹ ਕਹਿੰਦਾ ਸਾਡਾ ਨੌਕਰੀ ਦਾ ਮਸਲਾ।
ਰਿਜ਼ਕ
ਨਹੀਂ, ਵਫਾਦਾਰੀ ਕੀਤੀਆਂ, ਗਦਾਰੀਆਂ ਨਹੀਂ ਆਉਂਦੀਆਂ ਵਫਾਦਾਰੀ ਤੇ। ਜੇ ਤੇਰੇ ਤੂੰ ਨੌਕਰੀ ਤੇ ਕਰੇਗਾ, ਤੇਰੀ ਵਫਾਦਾਰੀ ਕਰਾਂਗੇ। ਸੈਨਿਕ ਆ ਜਿੱਦਾਂ ਖਾਈਏ ਤੇਰੇ ਨੌਕਰ ਬਣੇ ਤਾਂ ਤੇਰੀ ਵਫਾਦਾਰੀ ਕਰਾਂਗੇ। ਬਾਪੂ ਸੀਰੀ ਰਿਹਾ, ਤੁਹਾਡੇ ਨਾਲ ਵਫਾਦਾਰੀ ਕੀਤੀ ਕਿ ਨਹੀਂ? ਸਰਕਾਰ ਦੇ ਸੀਰੀਆਂ ਸਰਕਾਰ ਦੇ।
ਨਹੀਂ, ਠੀਕ ਹੈ ਗੱਲ।
ਕਰਨਾ ਹੀ ਵਫਾਦਾਰੀ ਪਹਿਲਾਂ ਤੇਰੇ ਨਾਲ ਵਫਾਦਾਰੀ ਕੀਤੀ ਦੱਸ ਕੇ ਜਾਈ ਕਿ ਤੁਹਾਡੇ ਨਾਲ ਗਦਾਰੀ ਕੀਤੀ।
ਇਹ ਕਹਿੰਦੇ ਮੇਨ ਗੇਟ ਆ, ਉਧਰ ਦੀ ਲੰਘ ਜਾਓ।
ਅਸੀਂ ਸਾਡੇ ਕਿਹੜਾ ਘਰੋਂ ਕਾਨੂੰਨ ਆਏ।
ਨਹੀਂ, ਠੀਕ ਹੈ।
ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਬਾਈ, ਮੌਕਾ ਸਾਂਭ ਲਓ ਹੁਣ।
ਉਹ ਟੱਪ ਗਏ, ਮੈਂ ਕਹਿਣਾ ਉਧਰ ਦੀ ਗੇਟ ਵਾਲੇ ਪਾਸੇ ਦੀ ਯਾਰ, ਉਹਦੇ ਬੰਦੇ ਤਾਂ ਬਹੁਤ ਲੰਘ ਗਏ ਯਾਰ ਹਨਾ।
ਉਹ ਮੈਂ ਨਹੀਂ ਬਹਿ ਕੇ ਵੇਖਣਾ। ਸਾਡਾ ਲੀਡਰ ਯਾਰ ਬਹਿ ਕੇ ਕਿਵੇਂ ਦੇਖੇਗਾ?
ਲੀਡਰ ਦਾ ਕੰਮ ਹੁੰਦਾ ਉੱਤੇ ਬਹਿ ਕੇ ਦੇਖਣਾ ਨਾ ਚੰਗੀ ਤਰ੍ਹਾਂ।
ਨਹੀਂ, ਐ ਨਾ ਲੀਡਰ ਪੂਰਾ ਆਂਦਾ ਮਰ ਜਾਣਾ ਇਹਨੂੰ ਨਹੀਂ ਗਏ ਤੁਸੀਂ ਛੱਡ ਕੇ ਭੱਜ ਜਾਣ।
ਲੀਡਰ ਦਾ ਕੰਮ ਹੁੰਦਾ ਉੱਚੇ ਥਾਂ ਤੇ ਬਹਿਣਾ।
ਨਾ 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 ਨਾ।
ਜਿੰਨੀ ਜਲੀਲਤਾ ਆਪਣੇ ਨਾਲ ਹੋ ਰਹੀ ਆ, ਇੰਨੀ ਮੈਂ ਕਹਿੰਦਾ
ਯਾਰ ਇਹਨਾਂ ਦੀ ਖਾਤਰ ਹੀ, ਇਹਨਾਂ ਦੇ ਬੱਚੇ ਵੀ ਨਾਲ ਹੀ ਆ ਨਾ।
ਆਪਣੇ ਬੱਚੇ ਅਮਰੀਕਾ ਚੋਂ ਇੱਥੇ ਹੱਥ ਕੜੀਆਂ ਲੱਗ ਕੇ ਆ ਗਏ ਆ।
ਦੱਸੋ।
ਮਜਬੂਰੀ ਆਈ ਹੁਣ ਸਾਨੂੰ ਵੀ।
ਲਓ ਆ ਗਏ ਸਾਰੇ, ਲਓ ਆ ਗਏ, ਲੈ ਬਸ।
ਛੱਡ ਦੇ, ਛੱਡ ਦੇ, ਛੱਡ ਦੇ। ਜਾਂ ਸਾਨੂੰ ਗ੍ਰਿਫਤਾਰ ਕਰ ਲਓ ਯਾਰ, ਜਾਂ ਕਰ ਲਓ ਗ੍ਰਿਫਤਾਰ, ਅੰਦਰ ਹੋ ਜਾਂਗੇ, ਕਰ ਦਿਓ।
ਇਹਦਾ ਜਾਣਾ ਹੀ ਆ, ਗ੍ਰਿਫਤਾਰ ਕਰ।
ਲਓ ਜੀ, ਬਾਪੂ ਕਮਾਲ ਕਰ ਗਿਆ, ਲੰਘ ਗਿਆ।
ਲਓ ਲਾ ਲਓ।
ਬਹਿ ਗਏ, ਬਹਿ ਗਏ, ਸ਼ਾਂਤਮਈ ਬਹਿ ਗਏ। ਲੰਘ ਗਿਆ ਭਾਈ ਬਾਪੂ।
ਛੱਡ ਦੇ ਹੁਣ, ਮਾਰ ਲੈਂਦੇ ਛਾਲ ਵੀਰ ਬਣ ਕੇ ਯਾਰ। ਵੀਰ ਬਣਿਆ ਯਾਰ।
ਬੰਦੇ ਲੰਘ ਗਏ ਭਾਈ ਅੰਦਰ।
ਚੱਲ ਉੱਤਰ ਕਾਕੂ, ਕਾਕੂ ਉੱਤਰ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।